ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਸਾਬਕਾ ਕੈਬਨਿਟ ਨੂੰ ਸੁਣਾਈ ਗਈ ਸਜ਼ਾ ਦੇ ਰੂਪ ਵਿੱਚ ਅੱਜ ਫਤਿਹਗੜ੍ਹ ਸਾਹਿਬ ਵਿਖੇ ਚੰਦੂ ਮਾਜਰਾ ਸਾਬਕਾ ਸਾਂਸਦ ਜਿਹੜਾ ਨੇ ਵੱਲੋਂ ਅੱਜ ਪਹਿਲਾਂ ਜੋੜੇ ਘਰ ਦੇ ਵਿੱਚ ਸੇਵਾ ਕੀਤੀ ਗਈ, ਉਪਰੰਤ ਲੰਗਰ ਦੇ ਵਿੱਚ ਸੇਵਾ ਕੀਤੀ ਗਈ ਤੇ ਉਸ ਤੋਂ ਬਾਅਦ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਆਸ਼ੀਰਵਾਦ ਗੁਰੂ ਸਾਹਿਬ ਦਾ ਲਿਆ। ਤੇ ਚੰਦੂਮਾਜਰਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ।
ਲੇਕਿਨ ਉਦੋਂ ਆਵਾਜ਼ ਥੋੜੀ ਸੀ, ਸੁਣੀ ਨਾ ਗਈ। ਪਰ ਬਹੁਤ ਸਾਰੇ ਲੋਕਾਂ ਨੇ, ਅਕਾਲੀ ਲੀਡਰਸ਼ਿਪ ਨੇ ਪਿਛਲੇ ਸਮੇਂ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਨਾਂ ਵਿੱਚ ਜਦੋਂ ਪਾਰਟੀ ਦੀ ਜ਼ਮਾਨਤ, ਤੇ ਮੈਂ ਸਮਝਦਾ ਵੀ ਜਦੋਂ ਉਹਨਾਂ ਨੇ ਅਕਾਲ ਤਖਤ ਦੇ ਸਾਹਮਣੇ ਖੜ੍ਹ ਕੇ ਗੱਲ ਤਸਲੀਮ ਕੀਤੀ ਹੈ, ਤਾਂ ਫਿਰ ਮੇਰੀਆਂ
ਨਹਿ ਕਰ ਬਨਵਾਰਿਓ, ਹਰ ਜਸ ਰੇ ਮਨਾ ਗਾਇ ਲੈ, ਹਰ ਜਸ ਰੇ ਮਨਾ ਗਾਇ ਲੈ। ਜੋ ਸੰਗੀ ਹੈ ਤੇਰੋ, ਜੋ ਸੰਗੀ ਤੇਰੋ, ਜੋ ਸੰਗੀ ਹੈ ਤੇਰੋ। ਜਿਹ ਬਿਧ ਗੁਰ ਉਪਦੇਸਿਆ ਪਾਏ। ਨਾਨਕ ਕਹਿਤ ਪੁਕਾਰ ਕੈ, ਜੋ ਸੰਗੀ ਹੈ ਤੇਰੋ।
ਸੇਵਾ ਕਰਕੇ ਮਨ ਨੂੰ ਤਸੱਲੀ ਹੋਈ ਹੈ। ਵੈਸੇ ਵੀ ਸ਼ਹੀਦਾਂ ਦੇ ਪਵਿੱਤਰ ਖੂਨ ਨਾਲ ਰੰਗੀ ਇਹ ਧਰਤੀ ਹੈ ਸ੍ਰੀ ਫਤਿਹਗੜ੍ਹ ਸਾਹਿਬ ਦੀ, ਤੇ ਇਸ ਧਰਤੀ ਤੇ ਆਣ ਕੇ ਕੁਦਰਤੀ ਤੌਰ ਤੇ ਮਨ ਨੂੰ ਸਕੂਨ ਆਉਂਦਾ ਔਰ ਸੇਵਾ ਕਰਕੇ ਹੋਰ ਵੀ ਆਉਂਦਾ। ਸੇਵਾ ਸਿਮਰਨ ਸਾਡੀ ਗੁਰੂਆਂ ਦੀ ਮਹਾਨ ਫਿਲਾਸਫੀ ਦਾ ਆਧਾਰ ਆ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਵੀ ਆ, ਉਸ ਸ਼ਹਾਦਤ ਨੂੰ ਵੀ ਪ੍ਰਣਾਮ ਕਰਦੇ ਆ। ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ। ਨਾਲੇ ਸੇਵਾ ਕਰਕੇ ਮਨ ਨੂੰ ਬੜਾ ਸਕੂਨ ਆਇਆ।
ਚੰਦੂਮਾਜਰਾ ਸਾਹਿਬ, ਜੇਕਰ ਗੱਲ ਕਰੀਏ, ਜਿੱਥੇ ਤੁਸੀਂ ਉੱਥੇ ਜਦੋਂ ਸਜ਼ਾ ਸੁਣਾ ਰਹੇ ਸੀ ਸ੍ਰੀ ਜਥੇਦਾਰ ਸਾਹਿਬ, ਤੇ ਉਦੋਂ ਤੁਸੀਂ ਉਂਗਲ ਕੀਤੀ ਸੀ, ਤੇ ਉਹ ਕਿਵੇਂ ਕੀ ਦੇਖਦੇ ਹੋ?
ਉਹ ਗੱਲ ਹੈ, ਜਦੋਂ ਨਾ ਕਿਸੇ ਨਿਰਦੋਸ਼ੀ ਨੂੰ ਤੁਸੀਂ ਦੋਸ਼ੀ ਦੇ ਕਰੋ ਤਾਂ ਕੁਦਰਤੀ ਤੌਰ 'ਤੇ ਮਨ 'ਚ ਉਤੇਜਨਾ ਹੁੰਦੀ ਆ। ਮੇਰੇ ਮਨ ਦੇ ਵਿੱਚ ਜਿਹੜੀ ਭਾਵੁਕਤਾ ਸੀ, ਉਸ ਭਾਵੁਕਤਾ ਦੇ ਵਿੱਚੋਂ ਮੈਂ ਆਪਣਾ ਸੱਚ ਸੁਣਾਉਣ ਦੀ ਗੱਲ ਕੀਤੀ। ਮੈਂ ਗੁਰੂ ਦਾ ਸ਼ੁਕਰ ਕਰਦਾ, ਮੈਨੂੰ ਸੁਮੱਤ ਬਖਸ਼ੀ, ਸ਼ਕਤੀ ਬਖਸ਼ੀ, ਮੈਂ ਉਸ ਝੂਠ ਨੂੰ ਨੰਗਾ ਕਰ ਸਕਿਆ। ਔਰ ਮੈਨੂੰ ਇਸ ਗੱਲ ਦਾ ਮੈਂ ਧੰਨਵਾਦ ਵੀ ਕਰਦਾ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਮੇਰੀ ਗੱਲ ਸੁਣੀ ਔਰ ਉਸ ਸੱਚ ਨੂੰ ਜਾਣਿਆ, ਔਰ ਜਿਹੜੇ ਝੂਠੇ ਬਿਆਨਬਾਜ਼ੀ, ਝੂਠਾ ਪ੍ਰਚਾਰ ਮੇਰੇ ਵਿਰੁੱਧ ਜਾਣ ਬੁੱਝ ਕੇ ਕੀਤਾ ਜਾ ਰਿਹਾ ਸਾਜ਼ਿਸ਼ੀ ਤਰੀਕੇ ਨਾਲ, ਉਹਨੂੰ ਨੰਗਾ ਕੀਤਾ ਜਥੇਦਾਰ ਸਾਹਿਬਾਨ ਨੇ ਮੈਨੂੰ ਮੌਕਾ ਦੇ ਕੇ। ਔਰ ਮੈਂ ਸਮਝਦਾ ਕਿ ਕੁਛ ਲੋਕਾਂ ਨੇ ਉੱਥੇ ਮਾਹੌਲ ਖਰਾਬ ਕਰਨ ਦਾ, ਜੋ ਏਕਤਾ ਦਾ, ਪਿਆਰ ਦਾ ਸੁਖਾਵਾਂ ਵਾਤਾਵਰਨ ਬਣਿਆ ਸੀ, ਉਹਦੇ 'ਤੇ ਬਾਅਦ ਦੇ ਵਿੱਚ ਕਿੰਤੂ ਪਰੰਤੂ ਕਰਕੇ ਆਪਣੀ ਹੀਰ ਸੁਣਾਉਣ ਦੀ ਗੱਲ ਕੀਤੀ, ਜਿਹਦਾ ਮੈਂ ਲਿਖਤੀ ਤੌਰ 'ਤੇ ਆਪਣੀ ਸੇਵਾ ਕਰਨ ਤੋਂ ਬਾਅਦ ਸਬੂਤਾਂ ਸਮੇਤ ਜਥੇਦਾਰ ਸਾਹਿਬ ਕੋਲ ਲੈ ਕੇ ਜ਼ਰੂਰ ਜਾਵਾਂਗਾ ਔਰ ਆਸ ਕਰਾਂਗਾ ਕਿ ਜਿਹੜੇ ਵੀ ਲੋਕ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਦੇ ਨੇ, ਉਹਨਾਂ ਦਾ ਨੋਟਿਸ ਲੈਣਾ ਚਾਹੀਦਾ, ਉਹ ਕੌਣ ਲੋਕ ਨੇ, ਉਹਨਾਂ ਦਾ ਪਿਛੋਕੜ ਕੀ ਆ। ਔਰ ਮੈਂ ਸੱਚ ਸੁਣਾ ਕੇ ਪ੍ਰੂਫ ਸਬੂਤਾਂ ਤਹਿਤ ਕਿ ਜਦੋਂ ਮੈਂ ਮਤਲਬ ਜਦੋਂ ਬਲੈਕ ਥੰਡਰ ਹੋਇਆ, ਉਦੋਂ ਤਾਂ ਬਰਨਾਲਾ ਸਰਕਾਰ ਹੈ ਨਹੀਂ ਸੀ, ਉਦੋਂ ਤਾਂ ਗਵਰਨਰੀ ਰਾਜ ਸੀ ਅਤੇ ਬਲੈਕ ਥੰਡਰ ਦੇ ਵਿਰੁੱਧ ਅਸੀਂ ਮੁਜ਼ਾਹਰਾ ਕੀਤਾ ਚੰਡੀਗੜ੍ਹ 'ਚ। 2-2.5 ਮਹੀਨੇ ਮੈਂ ਬਾਕੀ ਅਕਾਲੀ ਲੀਡਰਸ਼ਿਪ ਦੇ ਨਾਲ ਜੇਲ੍ਹ 'ਚ ਰਿਹਾ। ਉਹ ਦੋਸ਼ ਲਾਉਣ ਆਏ ਤਾਂ ਮਾਫੀਨਾਮਾ ਦੇ ਕੇ ਭੱਜ ਗਏ ਸੀ। ਅਤੇ ਫਿਰ ਉਹ ਤੋਂ ਪਹਿਲਾਂ ਜਿਹੜੀ 1986 'ਚ ਪੁਲਿਸ ਐਂਟਰੀ ਹੋਈ ਸੀ, ਉਦੋਂ ਮੈਂ ਵਜ਼ੀਰ ਨਹੀਂ ਸੀ। ਇਹ ਤਾਂ ਰਿਕਾਰਡ ਦੀਆਂ ਗੱਲਾਂ। ਬਲੈਕ ਤਾਂ ਉਦੋਂ ਪੁਲਿਸ ਐਂਟਰੀ ਹੋਈ ਸੀ 30 ਅਪ੍ਰੈਲ 1986 ਨੂੰ, ਮੈਂ 5 ਮਈ 1986 ਨੂੰ ਵਜ਼ੀਰ ਬਣਿਆ। ਅਤੇ ਫਿਰ ਜਿਹੜਾ ਬਲੈਕ ਥੰਡਰ ਹੋਇਆ, ਇਹ 88 'ਚ ਹੋਇਆ। ਸੋ ਮੇਰਾ ਮਤਲਬ ਇਹ ਸਾਰੀਆਂ ਲਿਖਤੀ ਸਬੂਤ ਮੈਂ ਲੈ ਕੇ ਜਥੇਦਾਰ ਸਾਹਿਬਾਨਾਂ ਕੋਲ ਜਾਊਂਗਾ।